ਅਸੀਂ ਖਨੌਰੀ ਬਾਰਡਰ ਤੇ ਖੜੇ ਹਾਂ। ਸੋ ਲਗਾਤਾਰ ਲਗਭਗ ਜਿਹੜਾ 150 ਦਿਨ ਤੋਂ ਉੱਪਰ ਹੈ ਜਿਹੜਾ ਇਹ ਅੰਦੋਲਨ ਹੈ, ਜਿਹੜਾ ਮੋਰਚਾ ਹੈ, ਉਹ ਪਾਰ ਕਰ ਚੁੱਕਿਆ ਹੈ। ਸੋ ਇਸ ਇਲਾਕੇ ਦੀਆਂ ਸੰਗਤਾਂ ਬੜੇ ਹੌਸਲੇ ਦੇ ਨਾਲ ਤੇ ਬੜੇ ਧੜੱਲੇ ਦੇ ਨਾਲ ਆਪਣੇ ਲੰਗਰਾਂ ਦੀ, ਆਪਣੇ ਦੁੱਧ ਦੀ ਇਸ ਖਨੌਰੀ ਬਾਰਡਰ ਦੇ ਉੱਤੇ ਬੈਠੇ ਅੰਦੋਲਨਕਾਰੀਆਂ ਨੂੰ ਲਗਾਤਾਰ ਪਹੁੰਚਾ ਰਹੇ ਨੇ। ਸੋ ਉਹਨਾਂ ਇਸ ਇਲਾਕੇ ਦੇ ਲੋਕਾਂ ਦਾ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ। ਦੂਸਰਾ ਕਿ ਜਿਹੜਾ ਅਸੀਂ ਹਰ ਰੋਜ਼ ਆਪਾਂ ਆਪਣੀ ਜਿਹੜੀ ਜਥੇਬੰਦੀ ਵੱਲੋਂ ਦੁੱਧ ਦੀ ਸੇਵਾ ਹੈ, ਉਹ ਲੈ ਕੇ ਆ ਰਹੇ ਹਾਂ। ਤੇ ਅੱਜ ਦਿਨ ਬੁੱਧਵਾਰ ਹੈ, ਬੁੱਧਵਾਰ ਦੀ ਜਿਹੜੀ ਔਰ ਸੇਵਾ ਹੈਗੀ, ਇਹ ਸੰਗਰੂਰ ਜ਼ਿਲ੍ਹੇ ਵੱਲੋਂ ਆ ਰਹੀ ਹੈ। ਸੋ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਤੇ ਨਾਲ ਹੀ ਅਸੀਂ ਜਿਹੜਾ ਸਾਡੀ ਪੰਜਾਬ ਸਰਕਾਰ, ਜਿਹੜਾ ਸਾਡੇ ਇੱਥੇ ਬੱਚਾ ਸ਼ੁਭਕਰਨ ਸ਼ਹੀਦ ਹੋਇਆ, ਹਰਿਆਣਾ ਦੀ ਸਰਕਾਰ ਵੱਲੋਂ ਸ਼ਹੀਦ ਕੀਤਾ ਗਿਆ ਤੇ ਉਹਨੂੰ ਲੰਮਾ ਸਮਾਂ ਬੀਤਣ ਦੇ ਬਾਵਜੂਦ ਜਿਹੜੀ ਪੰਜਾਬ ਸਰਕਾਰ ਨੇ ਐਲਾਨ ਕੀਤਾ ਔਰ ਉਸ ਐਲਾਨ ਤੇ ਖਰਾ ਨਾ ਉਤਰਦਿਆਂ ਹੋਇਆਂ ਸਾਨੂੰ ਦੋਨੇ ਫੋਰਮਾਂ ਵੱਲੋਂ ਮਜਬੂਰੀ ਵੱਸ ਬਠਿੰਡੇ ਦੇ ਵਿੱਚ ਐਸਐਸਪੀ ਤੇ ਡੀਸੀ ਦਾ 12 ਤਰੀਕ ਨੂੰ ਜਿਹੜਾ ਪੂਰਨ ਤੌਰ ਤੇ ਘਿਰਾਓ ਕਰਨ ਦਾ।